ਪਿਛਲੀ ਪੌੜੀ ਵਿੱਚ ਪੜ੍ਹਿਆ ਸੀ ਜੀ, ਸੁਣਿਆ ਦੀਪ ਲੋਅ ਪਾਤਾਲ, ਤੇ ਆਓ ਹੁਣ ਥੋੜ੍ਹਾ ਪਾਤਾਲਾਂ 'ਤੇ ਧਿਆਨ ਦਈਏ ਜੀ ਕਿ ਇਸ ਦੇ ਅਰਥ ਕੀ ਆਏ ਹਨ, ਪੁਰਾਣਾਂ ਵਿੱਚ ਕੀ ਹਨ ਜੀ। ਵੈਸੇ ਤਾਂ ਜਿਹੜੇ ਪਾਤਾਲ ਦੇ ਅਸਲੀ ਅਰਥ ਹਨ ਉਹ ਹੈ ਧਰਤੀ, ਠੀਕ ਹੈ ਜੀ, ਜਿਵੇਂ ਕੋਈ ਵੀ ਧਰਤੀ ਦਾ ਟੁਕੜਾ ਹੋਇਆ ਜੀ। ਚੰਦਰਮਾ ਇਹ ਵੀ ਪਾਤਾਲ ਹੈ ਜੀ, ਹਾਲਾਂਕਿ ਆਪਾਂ ਚੰਦਰਮਾ ਕਹਿ ਦਿੰਦੇ ਹਾਂ ਕਿਉਂਕਿ ਹੈ ਇਹ ਵੀ ਧਰਤੀ। ਜਿੰਨੇ ਸਾਰੇ ਗ੍ਰਹਿ ਨੇ ਨੌ, ਇਹ ਸਾਰੇ ਦੇ ਸਾਰੇ ਪਾਤਾਲ ਨੇ ਜੀ। ਇਹਨਾਂ ਨੌਹਾਂ ਗ੍ਰਹਿਾਂ ਦੇ ਵੀ ਜਿੰਨੇ ਅੱਗੇ ਇੱਕ ਇੱਕ ਦੋ ਦੋ ਤਿੰਨ ਤਿੰਨ ਚਾਰ ਚਾਰ ਚੰਦਰਮਾ ਨੇ, ਇਹ ਸਾਰੇ ਪਾਤਾਲ ਨੇ ਜੀ। ਕਈ ਥਾਵਾਂ 'ਤੇ ਪਾਤਾਲ ਦਾ ਅਰਥ ਜਿਹੜਾ ਹੈ ਜੀ ਆਦ੍ਰਿਸ਼ ਧਰਤੀ ਹੁੰਦੀ ਹੈ, ਭਾਵ ਆਦ੍ਰਿਸ਼ ਹੁੰਦੀ ਹੈ ਵੀ ਨਾ ਦਿਖਣ ਵਾਲੀ, ਜਿਹੜੀ ਦੇਖੀ ਨਾ ਜਾਵੇ ਉਸਨੂੰ ਆਦ੍ਰਿਸ਼ ਕਹਿੰਦੇ ਆ ਜੀ, ਠੀਕ ਹੈ। ਇਹ ਜਿਵੇਂ ਜਿੱਥੇ ਕਹਿੰਦੇ ਵੀ ਰਾਖਸ਼ ਰਹਿੰਦੇ ਨੇ ਉਹਨਾਂ ਦੀ ਹੈ ਜੀ। ਅਤੇ ਅਠਾਰਾਂ ਪੁਰਾਣ ਆ ਜੀ, ਜਿਹੜੇ ਪੁਰਾਣਾਂ ਦੇ ਨਾਮ ਇੱਥੇ ਨੇ: ਵਿਸ਼ਨੂੰ ਪੁਰਾਣ, ਪਦਮ ਪੁਰਾਣ, ਬ੍ਰਹਮ ਪੁਰਾਣ, ਸ਼ਿਵ ਪੁਰਾਣ, ਭਾਗਵਤ ਪੁਰਾਣ, ਨਾਰਦ ਪੁਰਾਣ, ਮਾਰਕੰਡੇ ਪੁਰਾਣ, ਅਗਨ ਪੁਰਾਣ, ਬ੍ਰਹਮ ਵੈਰਤ ਪੁਰਾਣ, ਲਿੰਗ ਪੁਰਾਣ, ਵਾਰਾਹ ਪੁਰਾਣ, ਸਕੰਦ ਪੁਰਾਣ, ਵਾਮਨ ਪੁਰਾਣ, ਕੂਰਮ ਪੁਰਾਣ, ਮਤਸਯ ਪੁਰਾਣ, ਗਰੁੜ ਪੁਰਾਣ, ਜਿਹੜਾ ਗਰੁੜ ਪੁਰਾਣ ਗ੍ਰੰਥ ਜਿਹਨੂੰ ਕਹਿੰਦੇ ਆ ਜੀ, ਆਹ ਆ ਗਿਆ, ਬ੍ਰਹਮੰਡ ਪੁਰਾਣ ਅਤੇ ਪਦਮ ਪੁਰਾਣ, ਸੌਰੀ ਭਵਿਸ਼ਤ ਪੁਰਾਣ। ਇਹਨਾਂ ਅਠਾਰਾਂ ਪੁਰਾਣਾਂ ਵਿੱਚੋਂ ਜਿਹੜੇ ਵਿਸ਼ਨੂੰ ਪੁਰਾਣ ਹੈ ਅਤੇ ਜਿਹੜਾ ਪਦਮ ਪੁਰਾਣ ਹੈ, ਉਹਨਾਂ ਅਨੁਸਾਰ ਸੱਤ ਪਤਾਲ ਨੇ ਜੀ। ਸੱਤ ਪਤਾਲ ਅਤੇ ਸ਼ਿਵ ਪੁਰਾਣ ਅਨੁਸਾਰ ਅੱਠ ਪਤਾਲ ਨੇ ਜੀ। ਇਹਨਾਂ ਦੀ ਗਿਣਤੀ ਘੱਟ ਵੱਧ ਹੈ ਅਤੇ ਇਹਨਾਂ ਦਾ ਵੇਰਵਾ ਅੱਗੇ ਹੈ ਜੀ ਸੱਤ ਪੁਰਾਣਾਂ ਦਾ। ਪਹਿਲਾ ਹੈ ਜੀ ਅਤਲ, ਕਹਿੰਦੇ ਮਹਾਮਾਇਆ ਦੇ ਅਧੀਨ ਹੈ। ਫਿਰ ਹੈ ਵਿਤਲ, ਇਹ ਸ਼ਿਵ ਜੀ ਦਾ ਜੋ ਰੂਪ ਹੈ ਉਸ ਦਾ ਰਾਜ ਹੈ ਜਿੱਥੇ ਹਾਟਕੇਸ਼ਵਰ ਦਾ। ਤੀਸਰਾ ਹੈ ਜੀ ਸੁਤਲ, ਇੱਥੇ ਬਲੀ ਦਾ ਰਾਜ ਹੈ ਜੀ। ਚੌਥਾ ਹੈ ਜੀ ਤਲਾਤਲ, ਇੱਥੇ ਮਾਇਆ ਦਾ ਰਾਜ ਹੈ ਜੀ। ਮਹਾਂਤਲ, ਇੱਥੇ ਅਜਗਰ ਸੱਪ ਜਿਹੜਾ ਕਹਿੰਦੇ ਆ ਉਹ ਰਹਿੰਦੇ ਨੇ ਜੀ। ਰਸਾਤਲ, ਇੱਥੇ ਜਿੱਥੇ ਜਿਹਨੂੰ ਦੈਂਤ ਕਹਿੰਦੇ ਆ ਜਾਂ ਰਾਖਸ਼ ਕਹਿੰਦੇ ਆ ਉਹ ਰਹਿੰਦੇ ਨੇ ਜੀ। ਪਾਤਾਲ, ਇਹ ਕਹਿੰਦੇ ਜੀ ਸਭ ਤੋਂ ਹੇਠਲਾ ਪ੍ਰਦੇਸ਼ ਹੈ ਜਿੱਥੇ ਵਾਸੁਕੀ ਨਾਗ, ਜਿਹਦੀ ਆਪਾਂ ਗੱਲ ਕਰਦੇ ਸੀ ਪਹਿਲਾਂ, ਸਭ ਤੋਂ ਵੱਡਾ ਰਾ ਨਾਗ ਜਿਹਨੂੰ ਕਿਹਾ ਜਾਂਦਾ ਹੈ, ਜਿਸ ਨੂੰ ਖੀਰ ਸਮੁੰਦਰ ਰਿੜਕਣ ਲਈ ਵੀ ਵਰਤਿਆ ਗਿਆ ਸੀ, ਉਹ ਰਹਿੰਦਾ ਹੈ ਜੀ। ਦੁਬਾਰੇ ਫਿਰ ਧਿਆਨ ਨਾਲ ਦੇ ਲਈਏ ਕਿ ਵਿਸ਼ਨੂੰ ਪੁਰਾਣ ਅਨੁਸਾਰ ਜਿਹੜੇ ਸੱਤ ਪਤਾਲ ਨੇ, ਠੀਕ ਹੈ, ਉਹ ਉੱਪਰ ਦੱਸੇ ਨੇ, ਅਤੇ ਸ਼ਿਵ ਪੁਰਾਣ ਅਨੁਸਾਰ ਅੱਠ ਪਤਾਲ ਨੇ ਜੀ, ਠੀਕ ਹੈ। ਇਹ ਪਦਮ ਪੁਰਾਣ ਵਾਲੇ ਸੀਗੇ, ਵਿਸ਼ਨੂੰ ਪੁਰਾਣ ਦੇ ਆ ਦਿੱਤੇ ਨੇ, ਥੋੜ੍ਹੇ ਨਾਮਾਂ 'ਚ ਫਰਕ ਹੈ ਜੀ ਇਹਨਾਂ ਦੇ, ਅਤੇ ਸ਼ਿਵ ਪੁਰਾਣ ਵਾਲੇ, ਠੀਕ ਹੈ ਜੀ। ਇਹ ਸਾਰੇ ਮਿਥਿਹਾਸਕ ਨੇ ਜੀ। ਮਿਥਿਹਾਸ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਮਨ ਘੜਤ ਨੇ ਜੀ, ਠੀਕ ਹੈ ਜੀ। ਕਿਉਂਕਿ ਜ਼ਮੀਨ ਦੇ ਹੇਠਲੇ ਹਿੱਸੇ ਵਿੱਚ ਕਹਿੰਦੇ ਵਿਆਪਕ ਲੋਕ ਨੇ ਜਿੱਥੇ ਦੈਂਤ, ਦਾਨਵ ਅਤੇ ਹੋਰ ਜਾਤੀਆਂ ਰਹਿੰਦੇ ਨੇ ਜੀ। ਇੱਕ ਨਾਰਦ ਰਿਸ਼ੀ ਮੁਨੀ ਸੀ ਜੀ, ਜਿਹੜਾ ਕਹਿੰਦਾ ਜਦੋਂ ਉੱਥੇ ਗਿਆ ਉਹ ਮੁੜ ਕੇ ਆਇਆ ਕਹਿੰਦੇ, ਤਾਂ ਉਸਨੇ ਬੜੀ ਇਸ ਦੀ ਪ੍ਰਸ਼ੰਸਾ ਕੀਤੀ ਜੀ। ਕਹਿੰਦੇ ਨੇ ਇਹ ਇੰਦਰਪੁਰੀ, ਭਾਵ ਇਹ ਸਵਰਗਾਂ ਨਾਲੋਂ ਵੀ ਕਹਿੰਦੇ ਬੜੇ ਸੋਹਣੇ ਨੇ।
ਠੀਕ ਹੈ ਜੀ। ਕਹਿੰਦੇ ਉੱਥੇ ਹਰ ਤਰ੍ਹਾਂ ਦੇ ਮਨੋਰੰਜਨ ਉਪਲਬਧ ਨੇ ਕਿਹਾ ਜਾਂਦਾ ਜੀ। ਕਹਿੰਦੇ ਐਸ਼ ਪ੍ਰਸਤੀ ਵਿੱਚ ਇਹ ਪਾਤਾਲ ਨੇ ਜਿਹੜੇ ਕਹਿੰਦੇ ਇੰਦਰਪੁਰੀ, ਭਾਵ ਜਿਹੜਾ ਇੰਦਰਪੁਰੀ ਹੈ ਜੀ, ਸਵਰਗ ਜਿਹਨੂੰ ਕਹਿੰਦਾ, ਉਹਨੂੰ ਵੀ ਮਾਤ ਪਾ ਦਿੰਦੇ। ਹੁਣ ਇਹ ਵੱਖ-ਵੱਖ ਪੁਰਾਣਾਂ ਦੀ, ਵੱਖ-ਵੱਖ ਰਿਸ਼ੀਆਂ ਦੀ, ਰਿਸ਼ੀ ਥੋੜ੍ਹੇ ਪੁਰਾਣਾਂ ਤੋਂ ਵੱਖ ਨੇ ਜੀ, ਇਹਨਾਂ ਸਾਰਿਆਂ ਦੀ ਆਪਸ ਵਿੱਚ ਕੀ ਕਹਿੰਦੇ ਆ ਨਹੀਂ ਰਲਦੀ ਜੀ। ਅਤੇ Guru Nanak ਦੇਵ ਜੀ ਨੇ ਜਿਹੜੇ ਇਹ ਪਾਤਾਲ ਹੈ ਇਹਨਾਂ ਦੀ ਗਿਣਤੀ ਲੱਖਾਂ ਦੱਸੀ ਹੈ ਜੀ। ਇਹ ਜਿਹੜੇ ਰਾਖਸ਼ ਪਤਾਲ ਨੇ ਜਾਂ ਜਿਹਨੂੰ ਅਦ੍ਰਿਸ਼ ਪਤਾਲ ਕਹਿੰਦੇ ਨੇ, ਇਸ ਨੂੰ ਕੋਈ ਮਾਨਤਾ ਨਹੀਂ ਦਿੱਤੀ ਗਈ ਹੈ ਜੀ। ਇਹ ਅੱਗੇ ਆਪਾਂ ਬਾਈਵੀਂ ਪੌੜੀ ਵਿੱਚ ਪੜ੍ਹਾਂਗੇ ਜੀ। ਪਾਤਾਲਾਂ ਪਾਤਾਲ ਲੱਖ, ਭਾਵ ਲੱਖਾਂ, ਜਿਹੜਾ ਲੱਖ ਹੈ ਦੇਹਲੀ ਦੀਪਕ ਹੈ ਜੀ, ਪਾਤਾਲ ਨਾਲ ਵੀ ਆਊਗਾ, ਆਗਾਸ ਨਾਲ ਵੀ ਆਊਗਾ ਜੀ। ਅੱਗੇ ਇਸ ਨੂੰ ਆਪਾਂ ਹੋਰ ਡੂੰਘਾਈ ਨਾਲ ਪੜ੍ਹਾਂਗੇ। ਪਰ ਸਿੱਖ ਮਤ ਅਨੁਸਾਰ ਜਾਂ ਸਿੱਖ ਧਰਮ ਅਨੁਸਾਰ ਜਿਹੜੇ ਆਹ ਸੈਵਨ ਹੈਲ ਜਿਹਨੂੰ ਕਿਹਾ ਜਾਂਦਾ ਹੈ, ਇਹ ਇਹ ਅੰਗਰੇਜ਼ੀ ਵਿੱਚ ਵੀ ਆਉਂਦਾ ਜੀ ਸੈਵਨ ਲੈਵਲ ਆਫ ਹੈਲ, ਇਸ ਚੀਜ਼ ਨੂੰ ਕੋਈ ਵੀ ਸਿੱਖ ਧਰਮ ਦੇ ਵਿੱਚ ਮਾਨਤਾ ਨਹੀਂ ਹੈ ਜੀ।